Congress ਦੇ ਕਾਰਜਕਾਰੀ ਪ੍ਰਧਾਨ ਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ Bharat Bhushan Ashu ਦੀਆਂ ਮੁਸ਼ਕਲਾਂ ਵੱਧ ਗਈਆਂ ਹਨ। Bharat Bhushan Ashu ਨੂੰ Congress ਨੇ ਬਣਾ ਲਈ ਹੈ ਦੂਰੀ। Bharat Bhushan Ashu ਦੇ ਨਜ਼ਦੀਕੀਆਂ ਨੂੰ ਵੀ ਭੇਜੇ ਜਾ ਰਹੇ ਨੇ ਸੰਮਨ। ਸੋ ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਹੀ Bharat Bhushan Ashu ਨੂੰ ਈਡੀ ਨੇ ਰਡਾਰ ਤੇ ਲਿਆ, ਈਡੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ Congress ਹਾਈਕਮਾਨ ਤੇ ਪੰਜਾਬ ਦੀ Congress ਵੱਲੋਂ ਇੱਕ ਦੋ ਆਗੂਆਂ ਨੂੰ ਛੱਡ ਕੇ ਕੋਈ ਵੀ Bharat Bhushan Ashu ਦੇ ਹੱਕ ਵਿੱਚ ਨਹੀਂ ਆਇਆ। ਸਿਰਫ ਇੱਕ ਪ੍ਰਗਟ ਸਿੰਘ ਨੇ ਹੀ ਜ਼ਰੂਰ Bharat Bhushan Ashu ਦੇ ਹੱਕ ਵਿੱਚ ਆਵਾਜ਼ ਜਿਹੜੀ ਹੈ ਬੁਲੰਦ ਕੀਤੀ ਹੈ, ਲੇਕਿਨ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, Congress ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ, ਉਹਨਾਂ ਵੱਲੋਂ ਕੋਈ ਵੀ ਜਿਹੜਾ Bharat Bhushan Ashu ਦੇ ਹੱਕ ਵਿੱਚ ਕੋਈ ਆਵਾਜ਼ ਨਹੀਂ ਚੱਕੀ ਗਈ। ਸੋ Bharat Bhushan Ashu ਨੂੰ ਈਡੀ ਨੇ ਪਹਿਲਾਂ ਜਦੋਂ ਗ੍ਰਿਫਤਾਰ ਕੀਤਾ ਤਾਂ ਨਿਆਂਇਕ ਹਿਰਾਸਤ ਦੇ ਵਿੱਚੋਂ ਉਹਨਾਂ ਨੇ ਉਸ ਦਾ ਰਿਮਾਂਡ ਲਿੱਤਾ। ਸੱਤ ਦਿਨ ਦਾ ਰਿਮਾਂਡ ਮੰਗਿਆ, ਪੰਜ ਦਿਨ ਦਾ ਰਿਮਾਂਡ ਮਿਲਿਆ। ਬਹੁਤ ਕੁਛ ਖੁਲਾਸੇ ਹੋਏ ਉਹਨਾਂ ਦੀਆਂ ਜਾਇਦਾਦਾਂ ਬਾਰੇ, ਜੋ ਉਹਨਾਂ ਦੇ ਵਿਦੇਸ਼ਾਂ ਦੇ ਵਿੱਚ ਉਹਨਾਂ ਦੇ ਸਾਰੇ ਖਾਤੇ ਖੰਗਾਲੇ ਗਏ ਔਰ ਈਡੀ ਨੂੰ ਜਿਹੜਾ ਕਿ ਬਹੁਤ ਕਾਲਾ ਧਨ ਜਿਹੜਾ ਕਿ ਸਾਹਮਣੇ ਆਇਆ। ਉਸ ਤੋਂ ਬਾਅਦ Bharat Bhushan Ashu ਨੂੰ ਅੱਜ ਫਿਰ ਜਲੰਧਰ ਦੇ ਵਿੱਚ ਜਿਹੜਾ ਕਿ ਲਿਆਂਦਾ ਗਿਆ, ਜਲੰਧਰ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਔਰ ਦਸ ਦਿਨ ਦਾ ਫਿਰ ਰਿਮਾਂਡ ਜਿਹੜਾ ਕਿ ਮੰਗਿਆ ਜਾ ਰਿਹਾ ਸੀ, ਲੇਕਿਨ ਅਦਾਲਤ ਵੱਲੋਂ ਉਸ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਹੁਣ ਈਡੀ ਦੇ ਵੱਲੋਂ ਜਿਹੜੇ ਉਹਨਾਂ ਦੇ ਨਜ਼ਦੀਕੀ ਰਹੇ ਨੇ, ਉਹਨਾਂ ਦੇ ਨੂੰ ਵੀ ਜਿਹੜਾ ਕਿ ਸੰਮਨ ਜਾਰੀ ਕਰ ਦਿੱਤੇ ਗਏ ਨੇ, ਉਹਨਾਂ ਨੂੰ ਵੀ ਈਡੀ ਜਿਹੜਾ ਕਿ ਪੁੱਛਗਿੱਛ ਕਰੇਗੀ। ਸੋ Bharat Bhushan Ashu ਜੋ ਕਿ Congress ਕਮੇਟੀ ਦੇ ਕਾਰਜਕਾਰੀ ਪ੍ਰਧਾਨ ਸੀ ਔਰ ਪੰਜਾਬ ਦੇ ਵਿੱਚ ਕੈਬਨਿਟ ਮੰਤਰੀ ਸੀ ਔਰ ਵੱਡਾ ਨਾਮ ਸੀ, ਵੱਡਾ ਚਿਹਰਾ ਸੀ Congress ਦੇ ਵਿੱਚ, ਲੇਕਿਨ Congress ਨੇ ਕਿਉਂ ਦੂਰੀਆਂ ਬਣਾ ਲਈਆਂ? Congress ਦੀ ਲੀਡਰਸ਼ਿਪ ਵੱਲੋਂ, ਭਾਵੇਂ ਪੰਜਾਬ ਦੀ ਹੋਵੇ ਭਾਵੇਂ ਕੇਂਦਰੀ ਹੋਵੇ, ਕਿਸੇ ਨੇ ਵੀ Bharat Bhushan Ashu ਦੇ ਹੱਕ ਵਿੱਚ ਨਹੀਂ ਆਏ। ਸੋ ਅੱਜ ਜਲੰਧਰ ਦੇ ਵਿੱਚ ਜਿਵੇਂ ਲੈ ਕੇ ਆਏ Bharat Bhushan Ashu ਨੂੰ, ਕੋਈ ਵੀ ਕਾਂਗਰਸੀ ਨਜ਼ਰ ਨਹੀਂ ਆਇਆ, ਕੋਈ ਵੀ ਲੀਡਰ ਉਹਨਾਂ ਦੇ ਹੱਕ ਵਿੱਚ ਨਹੀਂ ਆਇਆ। ਜਲੰਧਰ ਦੇ ਵਿੱਚ ਜੋ ਕਿ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਨੇ ਪੰਜਾਬ ਦੇ ਔਰ ਸਾਂਸਦ ਨੇ ਜਲੰਧਰ ਤੋਂ, ਉਹਨਾਂ ਵੱਲੋਂ ਵੀ ਕੋਈ ਪ੍ਰਤੀਕਿਰਿਆ ਨਜ਼ਰ ਨਹੀਂ ਆਏ, ਕੋਈ ਸਮਰਥਕ ਨਹੀਂ ਆਏ Bharat Bhushan Ashu ਦੇ। ਸੋ Bharat Bhushan Ashu ਨੂੰ ਲੈ ਕੇ ਜੋ ਵੱਡੀ ਚਰਚਾ ਬਣੀ ਹੋਈ ਕਿ Congress ਪਾਰਟੀ ਨੇ ਕਿਉਂ ਕਿਨਾਰਾ ਕਰ ਲਿਆ, ਕਿ Congress ਨੂੰ ਪਤਾ ਸੀ ਕਿ Bharat Bhushan Ashu ਨੇ ਇੰਨਾ ਜਿਹੜਾ ਭ੍ਰਿਸ਼ਟਾਚਾਰ ਕੀਤਾ, ਇਸੇ ਕਰਕੇ ਉਹਨਾਂ ਨੂੰ ਲੁਧਿਆਣਾ ਤੋਂ ਜਿਹੜੀ ਟਿਕਟ ਨਹੀਂ ਦਿੱਤੀ ਜਾਂਦੀ।
ਦੂਸਰਾ ਕਿ Bharat Bhushan Ashu ਰਾਜਾ ਵੜਿੰਗ ਨਾਲ ਜਿਹੜੀਆਂ ਉਹਨਾਂ ਨੇ ਦੂਰੀਆਂ ਬਣੀਆਂ ਹੋਈਆਂ ਨੇ, ਉਹ ਵੀ ਜੱਗਜ਼ਾਹਿਰ ਹੋ ਗਈਆਂ ਨੇ ਕਿ ਰਾਜਾ ਵੜਿੰਗ ਪੰਜਾਬ ਪ੍ਰਧਾਨ ਹੋਣ ਦੇ ਨਾਤੇ Bharat Bhushan Ashu ਦੇ ਹੱਕ ਵਿੱਚ ਕਿਉਂ ਨਹੀਂ ਬੋਲ ਰਹੇ, ਕਿਉਂ ਪੰਜਾਬ ਸਰਕਾਰ ਨੂੰ ਨਹੀਂ ਘੇਰ ਰਹੇ ਜਾਂ ਸੈਂਟਰ ਦੀ ਸਰਕਾਰ ਦੇ ਵਿੱਚ ਇੱਕ ਵਾਰੀ ਵੀ ਉਹਨਾਂ ਨੇ ਜਿਹੜਾ ਕਿ ਉੱਥੇ ਸੰਸਦ ਦੇ ਵਿੱਚ ਨਹੀਂ ਬੋਲੇ ਕਿ ਸਾਡੇ ਜਿਹੜੇ ਮੰਤਰੀਆਂ ਦੇ ਉੱਪਰ ਨਜਾਇਜ਼ ਈਡੀ ਵੱਲੋਂ ਜਿਹੜਾ ਉਹਨਾਂ ਦੇ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਸੋ ਇੱਥੋਂ ਲੱਗਦਾ ਕਿ ਰਾਜਾ ਵੜਿੰਗ ਵੀ Bharat Bhushan Ashu ਨੂੰ ਜਿਹੜਾ ਕਿ ਫਸਾ ਕੇ ਖੁਸ਼ ਸੀ, ਈਡੀ ਦੇ ਰਡਾਰ 'ਤੇ ਉਹਨਾਂ ਨੂੰ Bharat Bhushan Ashu ਨੂੰ ਦੇਖ ਕੇ ਖੁਸ਼ ਸੀ। ਸੋ ਲੁਧਿਆਣਾ ਦੇ ਵਿੱਚ ਜਿਹੜਾ ਕਿ ਰਾਹ ਸਾਫ਼ ਹੁੰਦਾ ਨਜ਼ਰ ਆਇਆ Congress ਪਾਰਟੀ ਲਈ ਕਿ Bharat Bhushan Ashu ਜੋ ਕਿ ਲੁਧਿਆਣਾ ਦੇ ਵਿੱਚ ਵੱਡਾ ਨਾਮ ਹੈ ਔਰ ਜੋ ਫਸ ਜਾਣ ਤਾਂ ਉਸ ਤੋਂ ਬਾਅਦ Congress ਵਿੱਚ ਹੋਰ ਕੋਈ ਏਡਾ ਵੱਡਾ ਲੀਡਰ ਨਹੀਂ ਜਿਹੜਾ Congress ਦਾ ਦਾਅਵੇਦਾਰ ਹੋਵੇਗਾ। ਦੂਸਰੇ ਪਾਸੇ ਜੋ ਬੈਂਸ ਬ੍ਰਦਰ ਨਾਲ ਕਮਿਟਮੈਂਟ ਕਰਕੇ ਉਹਨਾਂ ਨੂੰ Congress ਜੁਆਇਨ ਕਰਾਈ ਗਈ ਹੈ, ਉਹਨਾਂ ਦੀਆਂ ਸੀਟਾਂ ਨੂੰ ਵੀ ਕੋਈ ਖਤਰਾ ਨਾ ਹੋਵੇ, ਉਹਨਾਂ ਨੂੰ ਜਿਹੜਾ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਜਾਂ ਕੋਈ ਵੱਡੇ ਅਹੁਦੇ ਦੇ ਕੇ ਨਿਵਾਜਿਆ ਜਾਵੇ, ਸੋ ਕੋਈ ਵਿਰੋਧ ਕਰਨ ਵਾਲਾ ਨਾ ਹੋਵੇ, ਜੋ ਕਿ ਸਿਮਰਜੀਤ ਸਿੰਘ ਬੈਂਸ ਤੇ Bharat Bhushan Ashu ਦਾ ਇੱਕ ਦੂਜੀ ਨਾਲ ਪਹਿਲਾਂ ਵਿਰੋਧ ਚੱਲਦਾ ਰਿਹਾ। ਸੋ ਸਿਮਰਜੀਤ ਸਿੰਘ ਬੈਂਸ ਬ੍ਰਦਰ ਜਦੋਂ ਇਹ Congress ਦੇ ਵਿੱਚ ਆਏ ਨੇ, ਉਹਨਾਂ ਵੱਲੋਂ ਵੀ ਕੋਈ ਪ੍ਰਤੀਕਿਰਿਆ ਨਹੀਂ ਦਿਖਾਈ ਜਾ ਰਹੀ, ਬਿਲਕੁਲ ਸ਼ਾਂਤ ਬੈਠੇ ਨੇ। ਸੋ Bharat Bhushan Ashu ਨੂੰ ਜਿਵੇਂ ਹੀ ਅੱਜ ਜਲੰਧਰ ਦੇ ਵਿੱਚ ਲਿਆਂਦਾ ਗਿਆ, ਕੋਈ ਕਾਂਗਰਸੀ ਲੀਡਰ ਉਹਨਾਂ ਦੇ ਹੱਕ ਵਿੱਚ ਨਹੀਂ ਆਇਆ, ਕੋਈ ਧਰਨਾ ਮੁਜ਼ਾਹਰਾ ਨਹੀਂ ਕੀਤਾ ਗਿਆ। ਸੋ ਸੁਖਪਾਲ ਸਿੰਘ ਖਹਿਰਾ ਦਾ ਨਾਮ ਲਿੱਤਾ ਜਾ ਰਿਹਾ ਸੀ, ਲੇਕਿਨ ਸੁਖਪਾਲ ਸਿੰਘ ਖਹਿਰਾ ਵੀ ਅੱਜ ਨਹੀਂ ਆਏ। ਸੋ ਇਸ ਨੂੰ ਲੈ ਕੇ ਕਿ Bharat Bhushan Ashu ਨੂੰ ਜਿਹੜਾ ਕਿ ਹੁਣ ਬਚਣ ਦੀ ਆਸ ਖਤਮ ਹੋ ਗਈ ਹੈ, ਉਹਨਾਂ ਦੇ ਪਿੱਛੇ ਕੋਈ ਜਿਹੜਾ ਕਾਂਗਰਸੀ ਆਵਾਜ਼ ਨਹੀਂ ਚੱਕ ਰਹੇ। ਸੋ ਸੂਤਰਾਂ ਦਾ ਪਤਾ ਲੱਗਾ ਕਿ ਈਡੀ ਨੇ ਕਰੀਬ ਪੰਜ ਲੋਕਾਂ ਨੂੰ ਸੰਮਣ ਵੀ ਜਾਰੀ ਕਰ ਦਿੱਤੇ ਨੇ, ਆਸ਼ੂ ਦੇ ਬੇਹੱਦ ਕਰੀਬੀ ਹਨ। ਇਹਨਾਂ 'ਚੋਂ ਕੁਝ ਅਜਿਹੇ ਲੋਕ ਵੀ ਹਨ ਜਿਨ੍ਹਾਂ ਦੀ ਵਿਜੀਲੈਂਸ ਨੇ ਟਰਾਂਸਪੋਰਟ ਟੈਂਡਰ ਘੁਟਾਲੇ ਦੇ 'ਚ ਸ਼ਮੂਲੀਅਤ ਵੀ ਪਾਈ ਸੀ। ਹੁਣ ਆਉਣ ਵਾਲੇ ਦਿਨਾਂ 'ਚ ਚੈੱਕ ਲਿਸਟ 'ਚ ਸ਼ਾਮਲ ਲੋਕਾਂ ਦੀ ਗਿਣਤੀ ਵੱਧ ਸਕਦੀ ਹੈ। ਇੱਥੋਂ ਤੱਕ ਕਿ ਆਸ਼ੂ ਦੇ ਨੇੜਲੇ ਤੇ ਕਈ ਲੋਕਾਂ ਦੇ ਵਿੱਤੀ ਖਾਤਿਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਅਧਿਕਾਰੀ ਕਈ ਨਿਵੇਸ਼ਕਾਂ ਅਤੇ ਫਾਈਨਾਂਸਰਾਂ ਤੋਂ ਵੀ ਪੁੱਛਗਿੱਛ ਕਰਨ ਦੀ ਤਿਆਰੀ ਕਰ ਰਹੇ ਹਨ। ਸੋ Bharat Bhushan Ashu ਦਾ ਜਿਹੜਾ ਕਿ ਹੁਣ ਮੁਸ਼ਕਲਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ।